ਇੰਨਾ ਕੁ।
ਪੈਨੀ ਪੈਨੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਜੀ।
H R ਢਾਬੇ ਦੇ ਉੱਪਰ ਬੈਠੇ ਆ, ਜਿਹੜਾ A one ਢਾਬਾ ਆ। ਆਪਾਂ ਕਹਿ ਦਈਏ ਇਹ ਰਸਤਾ ਨਵਾਂ ਸ਼ਹਿਰ ਨੂੰ ਸਿੱਧਾ ਅੰਮ੍ਰਿਤਸਰ ਨੂੰ, ਇੱਧਰੋਂ ਚੰਡੀਗੜ੍ਹ ਤੋਂ ਆ ਕੇ ਬਹੁਤ ਵਧੀਆ ਢਾਬੇ ਦੀ ਫੈਸਿਲਿਟੀ ਆ। ਆਪਾਂ ਨੇ ਬਹੁਤ ਕੁਝ ਸੁਣਿਆ। ਪੈਨੀ ਬਾਈ, ਕੀ ਕੁਝ ਕਹਿਣਾ ਚਾਹੋਗੇ H R ਢਾਬੇ ਬਾਰੇ?
ਸਤਿ ਸ੍ਰੀ ਅਕਾਲ ਭਾਜੀ, ਮੇਰੇ ਸਾਰੇ ਭਰਾਵਾਂ ਨੂੰ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਢਾਬੇ ਤੇ ਆਏ ਭਾਜੀ। ਮੈਂ ਪੈਨੀ ਐਚ ਆਰ ਢਾਬੇ ਤੋਂ ਬਲਾਚੌਰ ਤੋਂ। ਇਹ ਢਾਬਾ ਸਾਡਾ ਭਾਜੀ ਨਵਾਂ ਸ਼ਹਿਰ ਰੋਡ ਤੇ ਹੈ।
ਜੀ।
ਜਦੋਂ ਅਸੀਂ ਬਲਾਚੌਰ ਤੋਂ ਨਵਾਂ ਸ਼ਹਿਰ ਨੂੰ ਜਾਈਏ, ਗੜੀ ਟੱਪ ਕੇ ਇੱਕੋ ਹੀ ਢਾਬਾ ਆਉਂਦਾ ਭਾਜੀ ਇਸ ਸਾਈਡ, ਐਚ ਆਰ ਢਾਬਾ, ਐਚ ਆਰ ਵੈਸ਼ਨੋ ਢਾਬਾ।
ਜੀ ਜੀ ਜੀ।
ਤੇ ਇਹ ਸਵੇਰੇ ਭਾਜੀ ਓਪਨਿੰਗ ਸਵੇਰੇ ਸਾਢੇ ਚਾਰ ਵਜੇ ਹੋ ਜਾਂਦੀ ਹੈ, ਰਾਤ ਨੂੰ ਦੋ ਵਜੇ ਤੱਕ ਹੈ।
ਅੱਛਾ, ਰਾਤ ਨੂੰ ਦੋ ਵਜੇ ਤੱਕ ਹੈ ਜੀ। ਅੱਛਾ ਜੀ, ਠੀਕ ਹੈ ਜੀ।
ਹਾਂਜੀ ਭਾਜੀ, ਹਾਂਜੀ, ਦੋ ਵਜੇ ਕਲੋਜ਼ਿੰਗ ਹੋ ਜਾਂਦੀ ਭਾਜੀ। ਢਾਬੇ ਦੀ ਸਾਡੀ ਸਭ ਤੋਂ ਭਾਜੀ ਮੇਨ ਗੱਲ ਇਹ ਹੈ, ਸਾਡੇ ਢਾਬੇ ਦੀ ਸਫਾਈ।
ਸਫਾਈ।
ਸਫਾਈ ਭਾਜੀ ਅੱਧੇ ਅੱਧੇ ਘੰਟੇ ਬਾਅਦ ਵਾਸ਼ਰੂਮ ਦੀ ਸਫਾਈ ਹੁੰਦੀ ਹੈ।
ਜੀ, ਬਹੁਤ ਵਧੀਆ ਗੱਲ।
ਕਸਟਮਰ ਆਉਂਦੇ ਹੈਗੇ, ਦੂਰੋਂ ਦੂਰੋਂ ਆਉਂਦੇ ਹੈ, ਸੈਲੀਬ੍ਰਿਟੀ ਆਉਂਦੇ, ਸਿੰਗਰ ਆਉਂਦੇ ਭਾਜੀ, ਇਸ ਚੀਜ਼ ਤੋਂ ਬਹੁਤ ਖੁਸ਼ ਹੁੰਦੇ ਹੈ ਕਿ ਸਫਾਈ ਬਹੁਤ ਜ਼ਿਆਦਾ ਭਾਜੀ ਢਾਬੇ ਤੇ ਸਾਡੇ ਤੇ ਭਾਜੀ।
ਹਾਂਜੀ। ਜੀ। ਅੱਛਾ ਜੀ। ਸਫਾਈ ਬਹੁਤ ਜ਼ਿਆਦਾ ਹੈ।
ਚਾਈਨੀਜ਼, ਫਾਸਟ ਫੂਡ, ਇੰਡੀਅਨ ਆਈਟਮਾਂ ਮਿਲਦੀਆਂ ਭਾਜੀ।
ਜੀ। ਅੱਛਾ ਜੀ।
ਸ਼ੁੱਧ ਵੈਸ਼ਨੂੰ ਢਾਬਾ ਹੈ।
ਅੱਛਾ ਜੀ, ਇਹ ਚੀਜ਼ ਤੁਹਾਡੇ ਢਾਬੇ ਤੇ ਮਿਲਦੀ ਹੈ ਜਿਹੜੀ ਤੁਸੀਂ?
ਹਾਂਜੀ ਹਾਂਜੀ ਹਾਂਜੀ, ਚਾਈਨੀਜ਼, ਫਾਸਟ ਫੂਡ, ਇੰਡੀਅਨ ਭਾਜੀ।
ਅੱਛਾ ਜੀ। ਹਾਂਜੀ ਹਾਂਜੀ। ਅੱਛਾ ਜੀ।
ਇੰਡੀਅਨ ਦਾ ਭਾਜੀ ਸਭ ਤੋਂ ਬੈਸਟ ਖਾਣਾ ਸਾਡਾ ਦਾਲ ਮੱਖਣੀ ਔਰ ਕੜਾਈ ਪਨੀਰ ਹੈ, ਸਭ ਤੋਂ ਬੈਸਟ।
ਓਕੇ, ਇਸ ਚੀਜ਼ ਨੂੰ
ਜਿਹੜੇ ਸਪੈਸ਼ਲ ਮਤਲਬ ਸਾਡੇ ਕੋਲ ਕੋਈ ਵੀ ਆਉਂਦਾ ਭਾਜੀ ਕਸਟਮਰ, ਇਸ ਚੀਜ਼ ਨੂੰ ਬਹੁਤ ਲਾਈਕ ਕਰਦੇ ਭਾਜੀ।
ਠੀਕ ਹੈ ਜੀ। ਓਕੇ।
ਹਾਂਜੀ
ਬਹੁਤ ਗੱਲਾਂ ਸੁਣੀਆਂ ਇਸ H R ਢਾਬੇ ਬਾਰੇ। ਤੇ ਬਾਈ ਜੀ, ਪਾਰਕਿੰਗ ਬਾਰੇ ਮੈਂ ਚਲੋ ਇਹ ਚੀਜ਼ਾਂ ਬਾਅਦ ਵਿੱਚ ਦਿਖਾਲ ਵੀ ਦਊਂਗਾ, ਤੇ ਵੈਸੇ ਕੈਮਰਾ ਮੈਂ ਮਾਰ ਵੀ ਦਿੰਦਾ ਉਧਰ ਨੂੰ ਪਾਰਕਿੰਗ ਵੱਲ ਨੂੰ।
ਹਾਂਜੀ। ਪਾਰਕਿੰਗ ਦੀ ਭਾਜੀ ਬਹੁਤ ਜ਼ਿਆਦਾ ਸਪੇਸ ਹੈ ਸਾਡੇ ਕੋਲ।
ਬਈ ਹਾਂ, ਇਹ ਇਹ ਚੀਜ਼ ਇਹ ਚੀਜ਼ ਬਹੁਤ ਵਧੀਆ ਲੱਗੀ ਤੇ ਪਾਰਕਿੰਗ ਵਾਲੀ ਇਹ ਚੀਜ਼ ਚੰਗੀ ਲੱਗੀ ਤੇ ਪਾਰਕਿੰਗ ਬਹੁਤ ਜ਼ਿਆਦਾ ਆ।
ਹਾਂਜੀ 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 ਭਾਜੀ, ਬਹੁਤ ਜ਼ਿਆਦਾ ਭਾਜੀ। ਹਾਂ,
ਹਾਂਜੀ, ਇਹ ਦੱਸ ਸਕਦੇ ਪਾਰਕਿੰਗ ਇੱਥੋਂ ਆਪਣੇ ਢਾਬੇ ਤੋਂ ਜਿਹੜਾ ਰੋਡ ਆ ਉਹ ਕਿੰਨਾ ਕੁ ਫੁੱਟ ਪਿੱਛੇ ਨੂੰ ਕੀਤਾ ਹੋਇਆ ਵਾ ਆਪਣਾ ਢਾਬਾ? ਵੈਸੇ ਅੰਦਾਜ਼ਾ ਉਹਦਾ ਵੀਹ ਫੁੱਟ, ਪੱਚੀ ਫੁੱਟ, ਪੰਜਾਹ ਫੁੱਟ, ਪੰਜਾਹ ਕੁ ਫੁੱਟ ਤਾਂ ਹੋਣਾ ਆ ਨਾ।
ਹੋਣਾ ਭਾਜੀ ਸੌ ਹੋਣਾ ਭਾਜੀ, ਪੰਜਾਹ ਕੁ ਫੁੱਟ ਹੋਣਾ ਮੇਰੇ ਕੋਲ ਲਗਭਗ ਹੋਣਾ ਭਾਜੀ। ਹਾਂਜੀ ਹਾਂਜੀ
ਬਹੁਤ ਵਧੀਆ ਗੱਲ ਆ ਇਹ ਇਹ ਤੁਸੀਂ ਜਿਹੜੀ ਪਾਰਕਿੰਗ ਵਾਲੀ ਚੀਜ਼ ਬਹੁਤ ਵਧੀਆ ਲੱਗੀ।
ਹਾਂਜੀ ਹਾਂਜੀ ਬੱਸਾਂ ਰੁਕਦੀਆਂ ਭਾਜੀ ਰਾਤ ਨੂੰ, ਟੂਰਿਸਟ ਬੱਸਾਂ ਰੁਕਦੀਆਂ।
ਅੱਛਾ ਜੀ।
ਜੇ ਮੰਨ ਲਓ ਕਿਸੇ ਕਸਟਮਰ ਨੇ, ਸਵਾਰੀ ਨੇ ਜਾਣਾ ਹੈਗਾ, ਦਿੱਲੀ ਜਾਣਾ, ਜੈਪੁਰ ਜਾਣਾ, ਮਨਾਲੀ ਜਾਣਾ, ਤੇ ਰਾਤ ਨੂੰ ਸਾਢੇ ਗਿਆਰਾਂ ਵਜੇ ਬੱਸਾਂ ਚਾਲੂ ਹੋ ਜਾਂਦੀਆਂ, ਮੇਰੇ ਕੋਲ ਰੁਕਦੀਆਂ ਭਾਜੀ ਆ ਕੇ।
ਜੀ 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 ਜੀ। ਅੱਛਾ ਜੀ।
ਤੇ ਤਿੰਨ ਬੱਸਾਂ ਦਿੱਲੀ ਜਾਂਦੀਆਂ, ਦੋ ਮਨਾਲੀ ਜਾਂਦੀਆਂ, ਦੋ ਜੈਪੁਰ ਜਾਂਦੀਆਂ।
ਜੀ
ਮੈਂ ਤਾਂ ਸਾਰੇ ਭਰਾਵਾਂ ਨੂੰ ਬੇਨਤੀ ਇਹ ਕਰਦਾ ਹੈਗਾ ਕਿ ਰੁਕਣਾ ਜ਼ਰੂਰ ਹੈ, ਚਾਹੇ ਡਰਾਈਵਰ ਵੀਰਾਂ ਨੂੰ ਵੀ ਮੈਂ ਇਹੀ ਬੇਨਤੀ ਕਰਦਾ ਹੈਗਾ, ਮੇਰਾ ਭਰਾ ਚਾਹੇ ਖਾਲੀ ਹੈ ਚਾਹੇ ਸਵਾਰੀ ਲੈ ਕੇ ਹੈ, ਢਾਬੇ ਤੇ ਵਿਜ਼ਿਟ ਜ਼ਰੂਰ ਕਰਨਾ ਯਾਰ, ਰੁਕਣਾ ਜ਼ਰੂਰ ਹੈ ਮੇਰਾ ਭਰਾ।
ਜੀ ਜੀ। ਠੀਕ ਹੈ ਜੀ।
ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਪ੍ਰੋਬਲਮ, ਤੰਗੀ, ਪਰੇਸ਼ਾਨੀ ਭਾਜੀ ਮੇਰੇ ਏਰੀਏ ਦੇ ਵਿੱਚ ਆਉਂਦੀ ਨਾ, ਮੇਰਾ ਨੰਬਰ ਚੌਵੀ ਘੰਟੇ ਚੱਲਦਾ ਭਾਜੀ।
ਜੀ। ਓਕੇ।
ਕੋਈ ਵੀ ਪਰੇਸ਼ਾਨੀ ਆਉਂਦੀ, ਆਪਾਂ ਹਾਜ਼ਰ ਹਾਂ ਭਾਜੀ।
ਅੱਛਾ ਜੀ।
ਹਾਂਜੀ
ਭਾਜੀ, ਇਹ ਮੈਂ ਚਲੋ ਵਧੀਆ ਲੱਗਿਆ ਮੈਨੂੰ ਅਹ, ਵੀ ਮਨਦੀਪ ਬਾਈ ਨਾਲ ਦਿਲਵਰ ਬਾਈ ਪੰਜਾਬ ਪ੍ਰਧਾਨ, ਪੰਜਾਬ ਦੇ ਪ੍ਰਧਾਨ ਆ, ਇਹ ਬਹੁਤ ਚੰਗੀ ਗੱਲ ਲੱਗੀ ਆ।
ਹਾਂਜੀ ਹਾਂਜੀ ਭਾਜੀ, ਹਾਂਜੀ
ਤੇ ਬਾਈ ਨਾਲ, ਡਾਕਟਰ ਸਾਹਿਬ ਨਾਲ ਵੀ ਚਲੋ ਤੁਹਾਡੀ ਮੁਲਾਕਾਤ, ਪਿਆਰ ਆ ਤੁਹਾਡਾ ਹਨਾ।
ਹਾਂਜੀ ਹਾਂਜੀ।
ਤੇ ਇਹ ਮੈਂ ਪੁੱਛ ਸਕਦਾ ਵੀ ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਸਾਰਿਆਂ ਨੂੰ ਇਕੱਠਿਆਂ ਨੂੰ?
ਅੰਦਾਜ਼ਾ ਵੀ ਦੋ ਦੋ ਸਾਲ, ਚਾਰ ਸਾਲ, ਦਸ ਸਾਲ?
ਹੋ ਗਏ ਭਾਜੀ ਚਾਰ ਸਾਢੇ ਚਾਰ ਸਾਲ ਤਾਂ ਹੋ ਗਏ ਭਾਜੀ ਸਾਨੂੰ।
ਅੱਛਾ, ਪੰਜ ਸਾਲ ਹੋ ਗਏ ਜਾਣ ਕੇ ਆਪਾਂ ਨੂੰ।
ਹਾਂਜੀ ਹਾਂਜੀ, ਹੋ ਗਏ ਭਾਜੀ।
ਚਲੋ ਬਹੁਤ ਵਧੀਆ, ਪਿਆਰ ਪਿਆਰ ਤੁਹਾਡਾ ਬਹੁਤ ਆ ਨਾ।
ਹਾਂਜੀ, ਬਹੁਤ ਜ਼ਿਆਦਾ।
ਦੋ ਕੁ ਮਿੰਟ ਆਪਾਂ ਮਨਦੀਪ ਬਾਈ ਦੇ ਲੈ ਲਈਏ।
ਹਾਂ ਬਿਲਕੁਲ ਭਾਜੀ, ਬਿਲਕੁਲ।
ਮਨਦੀਪ ਬਾਈ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਮਨਦੀਪ ਬਾਈ, ਬਹੁਤ ਕੁ- ਬਹੁਤ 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 ਕੁਝ ਸੁਣਿਆ ਤੁਹਾਡੇ ਬਾਰੇ ਤਾਂ ਜੀ।
ਧੰਨਵਾਦ ਜੀ। ਹੋਰ ਸੁਣਾਓ ਕਿੱਦਾਂ? ਤੇ ਅੱਜ ਆਪਾਂ ਇੱਕ ਢਾਬੇ ਤੇ ਬੈਠੇ ਹਾਂ ਤੇ ਅਸੀਂ ਤਾਂ ਪੈਨੀ ਭਾਈ ਨਾਲ ਸਾਡਾ ਬਹੁਤ ਪਿਆਰ ਹੈ।
ਹਾਂਜੀ।
ਕਾਫੀ ਚਾਰ ਪੰਜ ਸਾਲ ਤੋਂ ਆਪਾਂ ਇਕੱਠੇ ਰਹਿੰਦੇ ਹਾਂ ਤੇ ਆਪਾਂ ਸ਼ਾਮ ਨੂੰ ਲਗਭਗ ਦੂਜੇ ਤੀਜੇ ਦਿਨ ਆ ਜਾਈਦਾ ਇੱਥੇ।
ਅੱਛਾ ਜੀ। ਠੀਕ ਹੈ ਜੀ। ਬਹੁਤ ਵਧੀਆ ਗੱਲ ਹੈ, ਬਹੁਤ ਚੰਗੀ।
ਤੇ ਉਹਦਾ ਡੇਲੀ ਦਾ ਲਗਭਗ ਕਦੇ ਕਦੇ ਚਲੋ ਡੇਲੀ ਵੈਲੀ ਦਾ ਹੈ, ਜਾਣੀ ਕਿ ਵਧੀਆ ਹੈ, ਭਰਾਵਾਂ ਨਾਲ ਵੱਧ ਕੇ ਜਾਣੀ ਕਿ ਪਿਆਰ ਹੈ ਆਪਣੇ।
ਜੀ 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 ਜੀ।
ਇਕੱਠੇ ਰਹਿੰਦੇ, ਜੇ ਕਿਤੇ ਘੁੰਮਣਾ ਹੋਵੇ, ਆਲੇ ਦੁਆਲੇ ਕਿਤੇ ਜਾਣਾ ਹੋਵੇ ਤਾਂ ਵੀ ਇਕੱਠੇ ਜਾਈਦਾ ਜਾਣੀ ਕਿ।
ਹਾਂਜੀ। ਕੁਛ H R ਢਾਬੇ ਬਾਰੇ ਕੋਈ ਖਾਸ ਗੱਲ?
ਖਾਸ ਗੱਲ ਭਾਜੀ ਜਾਣੀ ਕਿ ਮੈਂ ਤਾਂ ਇਹ ਕਹੂੰਗਾ ਬਲਾਚੌਰ ਤੇ ਨਵਾਂ ਸ਼ਹਿਰ ਤੋਂ ਨੰਬਰ ਵਨ ਢਾਬਾ ਹੈ, H R ਢਾਬਾ ਹੈ ਜੀ।
ਜੀ।
ਠੀਕ ਹੈ ਜੀ। ਤੇ ਜਾਣੀ ਕਿ ਸਾਰੀਆਂ ਸੁਵਿਧਾਵਾਂ ਵਧੀਆ ਹੈਗੀਆਂ ਤੇ ਜਾਣੀ ਕਿ ਕਹਿਣ ਦਾ ਮਤਲਬ ਕਸਟਮਰ ਦਾ ਜਾਣੀ ਕਿ ਸਾਰੀਆਂ ਸੁਵਿਧਾਵਾਂ ਦਾ ਧਿਆਨ ਰੱਖਿਆ ਜਾਂਦਾ ਤੇ ਵਧੀਆ ਵਧੀਆ ਤਾਂ ਮੰਨ ਲਓ ਕਸਟਮਰ ਨੂੰ ਕਿਸੇ ਤਰ੍ਹਾਂ ਨਾਰਾਜ਼ ਨਹੀਂ ਕਰਨਾ, ਕਹਿਣ ਦਾ ਮਤਲਬ ਜਿਹੜਾ ਚਾਹੁੰਦਾ ਉਹ ਮੰਨ ਲੈਣੀ ਉਹਦੀ ਗੱਲਾਂ, ਠੀਕ ਹੈ।
ਬਿਲਕੁਲ। ਬਹੁਤ ਚੰਗੀ ਗੱਲ ਹੈ ਜੀ।
ਤੇ ਵਧੀਆ ਪਾਰਕਿੰਗ ਵੀ ਹੈਗੀ ਤੇ ਹਾਂ ਵਧੀਆ ਹੈਗੀ ਹੈ, ਖੁੱਲ੍ਹੀ ਡੁੱਲੀ ਹੈਗੀ ਹੈ ਤੇ ਠੀਕ ਹੈ ਜੀ।
ਠੀਕ ਹੈ ਜੀ।
ਉਹਦੇ ਬਾਅਦ ਖਾਣਾ ਵਧੀਆ।
ਹਾਂ, ਖਾਣਾ ਵਧੀਆ।
ਤੇ ਇੱਕ ਮੈਨੂੰ ਹੋਰ ਗੱਲ ਸਾਰਿਆਂ ਨੂੰ ਵਧੀਆ ਇਹ ਲੱਗਦੀ ਹੈ, ਇੰਨੀ ਭਾਈ ਸਾਹਿਬ ਜਾਵਾ ਆਪਾਂ ਕਦੇ ਇਕੱਠੇ ਬੈਠੇ ਹੋਈਦਾ ਨਾ, ਆਪਾਂ ਭਾਈ ਸਾਹਿਬ ਨੇ ਕਹਿਣਾ ਵੀ ਆਹ ਚੀਜ਼ ਖਾਣੀ ਆਪਾਂ, ਤੇ ਭਾਈ ਸਾਹਿਬ ਨੇ ਖਾ ਕੇ ਜੇ ਮੰਨ ਲਓ ਟੇਸਟ ਕਰਕੇ ਦੇਖਣਾ, ਜੇ ਕੋਈ ਕਮੀ ਪੇਸ਼ੀ ਲੱਗੇ ਤਾਂ ਬੰਦੇ ਨੂੰ ਲਾ ਕੇ ਕਹਿਣਾ ਯਾਰ ਵੀ ਆਹ ਟੇਸਟ ਏਦਾਂ ਲੱਗਿਆ।
ਜੀ ਜੀ ਜੀ। ਜੀ ਜੀ ਜੀ। ਹਾਂਜੀ। ਅੱਛਾ ਜੀ।
ਜਿਹੜੇ ਬੰਦੇ ਖਾ ਕੇ ਜਾਂਦੇ ਆ ਫਿਰ ਉਹਨਾਂ ਨੂੰ ਕਿੱਦਾਂ ਦਾ ਉਹ ਕਈ ਵਾਰੀ ਨਹੀਂ ਦੱਸਦੇ ਆਹ ਚੀਜ਼ ਸੁਧਾਰਨੀ ਹੈ ਬਸ।
ਅੱਛਾ ਜੀ। ਹਾਂ ਹਾਂ ਹਾਂ। ਬਹੁਤ ਚੰਗੀ ਗੱਲ ਆ, ਬਹੁਤ ਚੰਗੀ ਗੱਲ।
ਤੇ ਨਾ ਉਹ ਨਾ ਮੰਨਦੇ ਵੀ ਵਰਕਰ ਦੇ ਕਹਿਣ ਦਾ ਮਤਲਬ ਸਹੀ ਹੈ।
ਜੀ ਜੀ ਜੀ। ਆਪਾਂ ਦਿਲਵਰ ਬਾਈ ਦੇ ਦੋ ਕੁ ਵਿਊ ਆਪਾਂ ਦਿਲਵਰ ਬਾਈ ਦੇ ਲੈ ਲਈਏ।
ਹਾਂਜੀ ਹਾਂਜੀ, ਆਹ ਲਓ ਜੀ।
ਦਿਲਵਰ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਜੈ ਗੁਰਦੇਵ, ਧੰਨ ਗੁਰਦੇਵ। ਦਿਲਵਰ ਬਾਈ, ਤੁਹਾਡਾ ਤਾਂ ਚਲੋ ਪ੍ਰਮਾਤਮਾ ਦੀ ਕਿਰਪਾ ਨਾਲ, ਵਾਹਿਗੁਰੂ ਦੀ ਕਿਰਪਾ ਨਾਲ ਨਾਮ ਬਹੁਤ ਆ, ਆਲੇ ਦੁਆਲੇ ਬਹੁਤ ਭੈਣਾਂ ਭਰਾ ਪਿਆਰ ਕਰਦੇ, ਬਹੁਤ ਜਾਣਦੇ ਆ ਜੀ। ਤੇ H R ਢਾਬੇ ਤੇ ਤੁਹਾਡਾ ਤੁਹਾਡਾ ਬਹੁਤ ਪਿਆਰ ਆ। ਚਲੋ ਬਾਈ ਹੁਣੀ ਪਹਿਲਾਂ ਵੀ ਦੱਸਿਆ ਜੀ। ਮੈਂ ਪੁੱਛ ਸਕਦਾ ਜੀ ਕੋਈ ਖਾਸ ਗੱਲ ਤੁਹਾਨੂੰ ਕੋਈ ਲੱਗੀ ਹੋਵੇ H R ਢਾਬੇ ਬਾਰੇ ਜੀ? ਕੋਲ ਕਰ ਲਿਓ ਮਾੜਾ।
ਮੈਂ ਤਾਂ ਇਹੀ ਕਹੂੰਗਾ ਕਿ ਪੈਨੀ ਬਾਈ ਬੜਾ ਮਿਲਣਸਾਰ ਭਰਾ ਆ, ਤੇ ਜਿੰਨੇ ਵੀ ਭੈਣ ਭਰਾ ਇਸ ਇੰਟਰਵਿਊ, ਇਸ ਵੀਡੀਓ ਨੂੰ ਸੁਣ ਰਹੇ ਆ, ਤੁਸੀਂ ਇਹ ਨਾ ਸੋਚੋ ਕਿ ਅਸੀਂ ਪਹਿਲੀ ਵਾਰ ਆਏ ਆ।
ਜੀ। ਜੀ।
ਜਦੋਂ ਤੁਸੀਂ ਬਾਈ ਨੂੰ ਮਿਲੋਗੇ, ਤੁਹਾਨੂੰ ਲੱਗੂਗਾ ਕਿ ਅਸੀਂ ਵਾਰ-ਵਾਰ ਉੱਥੇ ਜਾਈਏ।
ਜੀ ਜੀ।
ਪਲੱਸ ਗੱਲ ਇਹ ਆ ਵੀ ਇਸ ਢਾਬੇ ਦੇ ਉੱਤੇ ਸ਼ਾਕਾਹਾਰੀ ਭੋਜਨ ਛਕਣ ਦੇ ਲਈ, ਸਾਫ਼ ਸੁਥਰਾ ਭੋਜਨ ਛਕਣ ਦੇ ਲਈ, ਕਿਉਂਕਿ ਇਨਸਾਨ ਜਦੋਂ ਆਪਦਾ ਘਰ ਛੱਡ ਕੇ ਤੁਰਦਾ ਨਾ, ਇਨਸਾਨ ਨੂੰ ਬਾਥਰੂਮ, ਟਾਇਲਟ ਸਾਫ਼ ਤੇ ਖਾਣਾ ਵਧੀਆ ਮਿਲਣਾ ਚਾਹੀਦਾ।
ਅੱਛਾ ਜੀ। ਅੱਛਾ ਜੀ। ਜੀ। ਬਿਲਕੁਲ। ਬਿਲਕੁਲ ਜੀ।
ਤੇ ਦੋਨੋਂ ਚੀਜ਼ਾਂ ਨੂੰ ਪਹਿਲ ਦੇ ਆਧਾਰ ਦੇ ਉੱਤੇ ਰੱਖ ਕੇ ਬਹੁਤ ਹੀ ਵਾਜਬ ਰੇਟਾਂ ਦੇ ਉੱਤੇ ਬਹੁਤ ਹੀ ਵਧੀਆ ਚੀਜ਼ਾਂ, ਬਹੁਤ ਹੀ ਵਧੀਆ ਫੈਸਿਲਿਟੀ ਦੇ ਵਿੱਚ ਭਰਾ ਦਿੰਦੇ ਪਏ ਆ।
ਜੀ। ਜੀ।
ਸੋ ਜਿਹੜਾ ਵੀ ਭੈਣ ਭਰਾ ਇੱਥੇ ਰੁਕਦਾ, ਇੱਕ ਵਾਰੀ ਜ਼ਰੂਰ ਆਵੇ ਇਸ ਰੋਡ ਤੋਂ ਜਦੋਂ ਤੁਸੀਂ ਲੰਘੋ ਬਲਾਚੌਰ ਤੋਂ ਨਵਾਂ ਸ਼ਹਿਰ ਨੂੰ ਜਾਂਦੇ ਹੋਏ, ਐਚ ਆਰ ਢਾਬਾ ਤੁਹਾਨੂੰ ਮਿਲੂਗਾ ਤੇ ਤੁਹਾਨੂੰ ਘਰ ਵਰਗਾ ਮਾਹੌਲ ਮਿਲੂਗਾ।
ਜੀ। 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 ਚਲੋ ਬਹੁਤ ਬਹੁਤ ਚੰਗੀ ਗੱਲ ਆ ਜੀ।
ਮਿਹਰਬਾਨੀ ਜੀ। ਜੀ
ਤੇ ਬਾਈ ਆਪਣੇ ਡਾਕਟਰ ਸਾਹਿਬ ਦਾ ਵੀ ਦੋ ਕੁ ਮਿੰਟ, ਜਤਿੰਦਰ ਬਾਈ ਦਾ।
ਜੀ, ਜਤਿੰਦਰ ਭਾਈ।
ਬਾਈ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਬਾਈ ਜੀ, ਬਾਈ ਉਹਨਾਂ ਦੇ ਸਾਰਿਆਂ ਦੇ ਵਿਊ ਲਏ, ਚਲੋ ਵਧੀਆ ਗੱਲ ਆ, ਚੰਗੀ ਗੱਲ ਆ, ਸਾਰਿਆਂ ਨੇ ਸਫਾਈ ਬਾਰੇ ਬਹੁਤ ਚੰਗੀ ਗੱਲ ਕਹੀ। ਤੇ ਤੁਹਾਨੂੰ ਵੀ ਕੋਈ ਖਾਸ ਗੱਲ ਲੱਗਦੀ ਹੋਊਗੀ, ਸਫਾਈ ਤਾਂ ਲੱਗਦੀ ਲੱਗਦੀ ਆ, ਹੋਰ ਕੋਈ ਗੱਲ ਖਾਸ ਲੱਗਦੀ ਹੋਵੇ?
ਭਾਈ ਸਾਡਾ ਇੱਦਾਂ ਹੈ ਜੀ, ਇੱਥੇ ਜਿਹੜਾ ਖਾਣਾ ਹੈ ਉਹਦੇ 'ਚ ਇੱਕ ਨੰਬਰ ਤਾਂ ਘਰ ਦਾ ਸਵਾਦ ਹੈ, ਘਰ ਦਾ ਹੀ ਸਵਾਦ ਹੈ।
ਅੱਛਾ, ਘਰ ਦਾ ਸਵਾਦ ਆ। ਅੱਛਾ ਜੀ।
ਨੰਬਰ ਦੋ, ਅਸੀਂ ਢਾਬੇ 'ਤੇ ਡੇਲੀ ਸਬਜ਼ੀ ਤਾਜ਼ੀ ਲੈ ਕੇ ਆਉਂਦੇ ਮੰਡੀ ਤੋਂ, ਡੇਲੀ ਸਬਜ਼ੀ ਵੀ ਡੇਲੀ ਅਤੇ ਗਰੋਸਰੀ ਕਰਿਆਨੇ ਦਾ ਸਟੋਰ ਵੀ ਡੇਲੀ।
ਅੱਛਾ, ਤਾਜੀ ਲੈ। ਅੱਛਾ। ਅੱਛਾ ਜੀ।
ਇੱਦਾਂ ਐਡਵਾਂਸ ਲਿਆ ਕੇ ਅਸੀਂ ਕੁਝ ਨਹੀਂ ਰੱਖਦੇ, ਡੇਲੀ ਤੋਂ ਡੇਲੀ ਸਮਾਨ ਆਉਂਦਾ।
ਜੀ ਜੀ।
ਅੱਛਾ, ਅਤੇ ਨੰਬਰ ਦੋ, ਇੱਥੇ ਜਿਹੜਾ ਸਾਡਾ ਸਟਾਫ ਹੈ ਬਹੁਤ ਮਿਲਣਸਾਰ ਹੈ, ਪਿਆਰ ਨਾਲ ਬੁਲਾਈਦਾ ਜਿੱਦਾਂ ਤੁਹਾਨੂੰ ਪਤਾ ਹੀ ਹੈ, ਠੀਕ ਹੈ ਜੀ।
ਜੀ। ਪਿਆਰ ਨਾਲ। ਜੀ ਜੀ ਜੀ।
ਉਹ ਤੋਂ ਬਾਅਦ ਪਾਰਕਿੰਗ ਦਾ ਬਹੁਤ ਪ੍ਰਬੰਧ ਹੈ। ਹੁਣ ਅਸੀਂ ਕਿੱਟੀ ਹਾਲ ਵੀ ਬਣਾਇਆ ਅੰਦਰ ਸੌ ਬੰਦੇ ਦਾ।
ਹਾਂਜੀ। ਅੱਛਾ, ਉੱਧਰ ਬਣਾਇਆ। ਅੱਛਾ।
ਹਾਂਜੀ, ਸਾਡਾ ਹਾਲ ਵੀ ਹੁਣ ਤਿਆਰ ਹੋ ਗਿਆ।
ਚਲੋ ਉਹ ਵੀ ਆਪਾਂ ਦੇਖਦੇ ਹਾਂ ਬਾਅਦ ਵਿੱਚ।
ਹਾਂਜੀ ਹਾਂਜੀ।
ਅੱਛਾ ਜੀ।
ਬਾਕੀ ਸਹੀ ਹੈ ਜੀ, ਅੰਦਰ ਸਟਾਫ ਸਾਰਾ ਵਧੀਆ। ਜਿੱਦਾਂ ਵੀ ਸਾਡੇ ਕੋਲ ਕੋਈ ਵੀ ਆਉਂਦਾ, ਜੇ ਇੱਥੇ ਕੋਈ ਲੋੜ ਬੰਦਾ ਆ ਜਾਂਦਾ, ਅਸੀਂ ਉੱਦਾਂ ਵੀ ਪੈਸੇ ਪਿੱਛੇ ਉੱਦਾਂ ਹੀ ਮਦਦ ਕਰ ਦਈਦੀ ਹੈ ਵੀ ਚਲੋ ਭਾਈ ਤੁਸੀਂ ਖਾਣਾ ਖਾਓ, ਪੈਸੇ ਨੂੰ ਪਹਿਲ ਬਾਅਦ 'ਚ ਹੈ।
ਉੱਦਾਂ ਮਦਦ ਕਰਦੀ ਦੀ। ਅੱਛਾ। ਅੱਛਾ ਜੀ।
ਪਹਿਲਾਂ ਸਾਡਾ ਹੀ ਹੁੰਦਾ ਵੀ ਬੰਦਾ ਜੋ ਵੀ ਆਇਆ, ਜੋ ਜੀ ਆਵੇ, ਹਾਂ ਠੀਕ ਹੈ ਜੀ, ਤੰਦਰੁਸਤ ਇੱਕ ਵਧੀਆ ਖਾ ਪੀ ਕੇ ਜਾਏ।
ਜੀ ਬਿਲਕੁਲ ਬਿਲਕੁਲ। ਸਹੀ ਗੱਲ ਆ ਤੁਹਾਡੀ। ਠੀਕ ਹੈ ਜੀ।
ਸਾਡੀ ਪਹਿਲ ਇਸੇ ਗੱਲ ਨੂੰ ਹੈ ਬਈ ਪੈਸਾ ਬਾਅਦ 'ਚ, ਪਹਿਲਾਂ ਬੰਦੇ ਨੂੰ ਰੱਜਵੀਂ ਰੋਟੀ ਮਿਲਣੀ ਚਾਹੀਦੀ ਹੈ, ਇਨਸਾਨੀਅਤ ਜ਼ਰੂਰੀ ਹੈ।
ਠੀਕ ਹੈ ਜੀ। ਇਨਸਾਨੀਅਤ ਵੀ ਜ਼ਰੂਰੀ ਆ ਜੀ।
ਹੁਣ ਸਾਡੇ ਕੋਲ ਡੇਲੀ ਕੋਈ ਨਾ ਕੋਈ ਬੰਦਾ ਆ ਜਾਂਦਾ, ਅਸੀਂ ਉਹਨੂੰ ਰੋਟੀ ਪਾਣੀ ਖਿਲਾ ਕੇ ਫੇਰ ਭੇਜੀਦਾ ਭਾਜੀ।
ਜੀ ਜੀ। ਜੀ ਜੀ ਜੀ।
ਹਾਂਜੀ ਹਾਂਜੀ
ਪੈਨੀ ਬਾਈ ਨੂੰ ਮਾੜਾ ਜਿਹਾ ਦੇ ਦਿਓ ਮਾਈਕ ਦੋ ਕੁ ਮਿੰਟ ਲਈ।
ਹਾਂਜੀ।
ਪੈਨੀ ਬਾਈ, ਅਹ, ਚੀਜ਼ ਇਹ ਬਹੁਤ ਚੰਗੀ ਲੱਗੀ, ਦੇਖੋ ਨਾ ਲੋਕ ਪਿਆਰ ਕਰਦੇ ਆ ਤੇ ਸਾਰਾ ਕੁਝ ਵਧੀਆ ਆ।
ਹਾਂਜੀ
ਸਕਰੀਨਾਂ ਵੀ ਮੇਰੇ ਹਿਸਾਬ ਨਾਲ ਤੁਸੀਂ ਗਾਣੇ ਵੀ ਲਾਏ ਹੋਏ ਆ, ਅੰਦਰ ਵੀ ਲੱਗਾ ਹੋਇਆ ਸਾਰਾ ਸਿਸਟਮ, ਇਹ ਵਧੀਆ ਲੱਗਿਆ ਸਭ ਕੁਝ, ਕਿਉਂਕਿ ਘਰ ਦਾ ਹੀ ਮਾਹੌਲ ਵਾਂਗੂ ਲੱਗ ਰਿਹਾ।
ਹਾਂਜੀ ਹਾਂਜੀ ਬਿਲਕੁਲ ਭਾਜੀ, ਬਿਲਕੁਲ ਭਾਜੀ।
ਹਾਂਜੀ।
ਮੇਰੇ ਕੋਲ ਨਾ ਕੋਈ ਵੀ ਕਸਟਮਰ ਵੀਰ ਭਰਾ ਭੈਣ ਆਉਂਦੇ ਨਾ, ਸਾਰਿਆਂ ਨੂੰ ਮੈਂ ਇੱਕ ਗੱਲ ਦੱਸਦਾ, ਆਪਣੀ ਫੈਮਿਲੀ ਦੀ ਤਰ੍ਹਾਂ।
ਜੀ ਭਾਜੀ। ਜੀ ਜੀ।
ਕੋਈ ਵੀ ਆਉਂਦਾ ਨਾ, ਆਪਣੇ ਘਰੇ ਆਉਂਦਾ ਭਾਜੀ, ਇੰਨਾ ਕੁ ਮਨ ਨੂੰ ਚੰਗਾ ਲੱਗਦਾ ਨਾ ਕਿ ਚਲੋ ਕਸਟਮਰ ਆਇਆ, ਆਪਣੀ ਫੈਮਿਲੀ ਦੀ ਤਰ੍ਹਾਂ ਵਿਵਹਾਰ ਕਰ ਰਿਹਾ, ਬਹੁਤ ਚੰਗਾ ਲੱਗਦਾ ਭਾਜੀ।
ਜੀ ਬਿਲਕੁਲ। ਹਾਂਜੀ। ਜੀ ਜੀ ਜੀ।
ਨਾਲੇ ਇੱਕ ਹੋਰ ਭਾਜੀ ਢਾਬੇ ਦੀ ਸੁਵਿਧਾ ਸਾਡਾ ਈਵੀ ਪੁਆਇੰਟ ਦੀ, ਮਾਈ ਈਵੀ ਪੁਆਇੰਟ ਚਾਰਜਿੰਗ ਪੁਆਇੰਟ ਹੈ ਢਾਬੇ ਤੇ।
ਹਾਂਜੀ। ਆਖੇ ਹਾਂਜੀ ਹਾਂਜੀ ਹਾਂਜੀ।
ਜਿਨ੍ਹਾਂ ਵੀਰ ਭਰਾਵਾਂ ਦੇ ਕੋਲ ਚਾਰਜਿੰਗ ਵਾਲੀਆਂ ਗੱਡੀਆਂ ਹੈਗੀਆਂ, ਉਹ ਭਾਜੀ ਚਾਰਜ ਕਰ ਸਕਦੇ ਆ ਇੱਥੇ ਗੱਡੀਆਂ।
ਅੱਛਾ, ਚਾਰਜਰ ਹੈ। ਅੱਛਾ, ਵਾਹ ਵੀ, ਇਹ ਤਾਂ ਬਹੁਤ ਵਧੀਆ ਗੱਲ ਹੈ ਜੀ, ਬਹੁਤ ਬਹੁਤ ਚੰਗੀ ਗੱਲ ਹੈ ਜੀ ਇਹ ਤਾਂ।
ਹਾਂਜੀ, ਚਾਰਜਿੰਗ ਪੁਆਇੰਟ ਭਾਜੀ ਹੈਗਾ। ਹਾਂਜੀ ਹਾਂਜੀ।
ਇਹ ਤਾਂ ਬਹੁਤ ਸੋਹਣੀ। ਇੱਕ ਗੱਲ ਹੋਰ, ਆਪਾਂ ਇੰਟਰਵਿਊ ਇੱਥੇ ਬਹਿ ਕੇ ਕਿਉਂ ਲਈਏ, ਇਹਦਾ ਵੀ ਖਾਸ ਇੱਕ ਕਾਰਨ ਆ। ਕਾਰਨ ਇਹ ਹੈ ਵੀ ਮੈਂ ਦੇਖਣਾ ਚਾਹੁੰਦਾ ਸੀ, ਦੇਖੋ ਲੋਕ ਆਪ ਆ ਰਹੇ ਆ, ਇਹ ਵਧੀਆ ਚੀਜ਼ ਲੱਗ ਰਹੀ ਹੈ।
ਹਾਂਜੀ ਹਾਂਜੀ।
ਆਪਾਂ ਹੁਣ ਅੰਦਰ ਬਹਿ ਕੇ ਵੀ ਇੰਟਰਵਿਊ ਲੈਂਦੇ ਸਵਾਦ ਨਹੀਂ ਆਉਂਦਾ, ਸਵਾਦ ਬਹੁਤ ਲਿਆ।
ਨਹੀਂ ਨਹੀਂ, ਸਹੀ ਹੈ, ਸਹੀ ਹੈ ਭਾਜੀ, ਸਹੀ ਹੈ।
ਹਾਂ, ਵਧੀਆ ਗੱਲ ਆ, ਬਹੁਤ ਚੰਗੀ ਗੱਲ ਹੈ ਜੀ।
ਹਾਂਜੀ,
ਇੱਕ ਵਾਰ ਤੁਹਾਡੀ ਚਾਹ ਬਹੁਤ ਮੈਨੂੰ ਟੇਸਟੀ ਲੱਗੀ ਬਾਈ ਜੀ, ਇੱਕ ਵਾਰ ਹੋਰ ਪਿਲਾਉਂਗਾ ਜੀ?
thank you ਭਾਜੀ। ਮੈਂ ਕਿਹਾ ਜ਼ਰੂਰ ਭਾਜੀ।
ਬਹੁਤ ਬਹੁਤ ਟੇਸਟੀ ਲੱਗੀ, ਵਧੀਆ ਗੱਲ ਆ।
Thank you ਭਾਜੀ।
ਪਰਮਾਤਮਾ ਲੰਬੀ ਉਮਰ ਕਰੇ। ਬਹੁਤ ਚੰਗਾ ਲੱਗਿਆ ਤੁਹਾਨੂੰ ਸਾਰਿਆਂ ਨੂੰ ਮਿਲ ਕੇ ਜੀ, ਤੇ ਵਾਹਿਗੁਰੂ ਤੰਦਰੁਸਤੀ ਬਖਸ਼ੇ।
ਠੀਕ ਹੈ ਜੀ।
ਕੁਛ ਹੋਰ ਕਿਸੇ ਭਰਾ ਨੇ ਕੁਛ ਕਹਿਣਾ ਤਾਂ ਦੱਸ ਸਕਦੇ ਜੀ, ਦੱਸ ਦਿਓ ਬਾਈ ਨੂੰ ਦੇ ਦਿਓ, ਕੋਈ ਗੱਲ ਨਹੀਂ, ਮਾਈਕ ਕਰੋ, ਕਰੋ ਗੱਲ।
ਚਾਹ ਦੇ ਨਾਲ ਬਿੰਦੂ ਬਾਈ ਨੂੰ ਤੇ ਬੇਸਣ ਵੀ ਖਵਾਵਾਂ।
ਦਿਲਬਰ ਬਾਈ ਨੂੰ ਦੇ। ਹਾਂ ਹਾਂ ਹਾਂ, ਕੋਈ ਚੱਕਰ ਨਹੀਂ, ਤਾਂ ਵਧੀਆ ਗੱਲ ਆ, ਲੋਕ ਪਸੰਦ ਕਰ ਰਹੇ ਆ।
ਭਾਜੀ
ਹਾਂਜੀ।
ਸਾਡੇ।
ਅਹ ਦੱਸੋ ਦੱਸੋ ਜੀ, ਦੱਸੋ ਭਾਈ।
ਸਾਡੇ ਢਾਬੇ ਦੀ ਦੇਸੀ ਘੀ ਦੀ ਬਰਫੀ ਭਾਜੀ ਬਹੁਤ ਮਸ਼ਹੂਰ, ਡੇਲੀ ਬਣਦੀ ਹੈ ਤੇ ਦਸ ਕਿਲੋ ਬਰਫੀ ਸਾਡੀ ਡੇਲੀ ਲੱਗ ਜਾਂਦੀ ਹੈ ਭਾਜੀ।
ਅੱਛਾ, ਵਾਹ ਵੀ ਵਾਹ। ਅੱਛਾ ਜੀ। ਓਕੇ।
ਡੇਲੀ ਪਿਓਰ ਦੇਸੀ ਘੀ ਦਾ ਬੇਸਣ ਹੈ
ਪਿਓਰ ਦੇਸੀ ਘੀ ਦਾ ਬੇਸਣ, ਇਹਦੇ ਵਿੱਚ ਕੋਈ ਕਲਰ ਨਹੀਂ ਹੁੰਦਾ।
ਅੱਛਾ, ਠੀਕ ਹੈ।
ਤੇ ਜਿਹੜਾ ਬੇਸਣ ਹੈ ਭਾਜੀ ਉਹ ਵੀ ਚਣਿਆਂ ਦਾ।
ਦਿਲਬਰ ਬਾਈ, ਕੁਛ ਕੁਛ ਕਹਿਣਾ ਚਾਹੁੰਦੇ? ਦਿਲਬਰ ਬਾਈ ਕੁਛ ਕਹਿਣਾ ਚਾਹੁੰਦੇ ਆ?
ਮੈਂ ਇਹੀ ਕਹੂੰਗਾ ਕਿ ਤੁਸੀਂ ਇਕੱਲੀ ਚਾਹ ਦੀ ਗੱਲ ਕੀਤੀ, ਚਾਹ ਦੇ ਨਾਲ ਤੁਹਾਨੂੰ ਆਪਾਂ ਬਰਫੀ ਵੀ ਖਵਾਵਾਂਗੇ ਤੇ ਬੇਸਣ ਵੀ ਖਵਾਵਾਂਗੇ, ਜਿਹਦੇ ਕਰਕੇ ਇਸ ਢਾਬੇ ਨੂੰ ਜਾਣਿਆ ਜਾਂਦਾ, ਢਾਬੇ ਦਾ ਨਾਂ ਆ।
ਹਾਂ, ਅੱਛਾ ਜੀ। ਠੀਕ ਹੈ ਜੀ।
ਸੋ ਤੁਸੀਂ ਖਾਓਗੇ ਤੇ ਯਾਦ ਕਰੋਗੇ।
ਠੀਕ ਹੈ ਜੀ। ਮੈਂ pb20balachaur ਦੇ ਚੈਨਲ ਤੋਂ ਵੀ, ਮੈਨੂੰ ਵੀ ਕੁਛ ਕਹਿ ਰਹੇ ਹੋ ਜੀ?
ਮਹਾਰਾਜ, ਤੁਹਾਡਾ ਚੈਨਲ ਦਾ ਗੱਲਬਾਤ ਇਹ ਅਲੱਗ ਹੈਗੀ ਹੈ ਕਿ ਬਹੁਤ ਵਧੀਆ ਹੈਗਾ। ਤੁਸੀਂ ਫੈਸਿਲਿਟੀ ਦਿੰਦੇ ਹੋ ਹਰੇਕ ਤਰ੍ਹਾਂ ਦੇ, ਕਿਤੇ ਵੀ ਕੋਈ ਵਾਰਦਾਤ ਜਾਂ ਕਿਤੇ ਵੀ ਕੋਈ ਘਟਨਾ ਘਟਨਾ ਹੋ ਜਾਂਦੀ ਹੈ, ਕਹਿਣ ਦਾ ਤੁਸੀਂ ਪਹੁੰਚੇ ਹੁੰਦੇ ਉੱਥੇ, ਬਹੁਤ ਵਧੀਆ ਲੱਗਦਾ ਸਾਨੂੰ। ਤੇ ਤੁਸੀਂ ਅੱਜ ਸਾਡੇ ਢਾਬੇ ਤੇ ਆਏ, ਸਾਨੂੰ ਬਹੁਤ ਵਧੀਆ ਲੱਗਿਆ ਕਹਿਣ ਦਾ। ਤੇ ਗਾਹਾਂ ਗਾਹਾਂ ਅੱਗੇ ਠੀਕ ਹੈ ਜੀ, ਆਪਣੀ ਤੁਸੀਂ ਕਰ ਰਹੇ ਵਧੀਆ।
ਹਾਂ, ਕੋਈ ਸਿੱਧੀ ਵੀ ਗੱਲਬਾਤ ਆਪਾਂ ਨੂੰ ਜ਼ਰੂਰ ਦੱਸੋ, ਆਪਾਂ ਤੁਹਾਡੇ ਨਾਲ ਬਾਈ ਕਿਉਂਕਿ ਸਾਡੇ ਨਾਲ ਤੁਹਾਡੇ ਨਾਲ ਇੱਥੇ ਚੱਲਣਾ।
ਬਿਲਕੁਲ ਬਿਲਕੁਲ।
ਬਹੁਤ ਬਹੁਤ ਧੰਨਵਾਦ ਬਾਈ, ਸਮਾਂ ਦਿੱਤਾ।
ਠੀਕ ਹੈ ਜੀ, ਮਿਹਰਬਾਨੀ।
ਮਿਹਰਬਾਨੀ, ਮਿਹਰਬਾਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।